ਅੰਮ੍ਰਿਤਸਰ ਦੇ ਥਾਣਾ ਡੀ ਡਿਵੀਜ਼ਨ ਦੇ ਇਲਾਕੇ ਕਟੜਾ ਦੁੱਲੋ ਵਿਖੇ ਦੇਰ ਰਾਤ ਦੋ ਧਿਰਾਂ ਦਾ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਧਿਰ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਦੋ ਨੌਜਵਾਨਾਂ ਨੇ ਉਸ ਦੇ ਪਤੀ ਤੇ ਭਰਾ ਤੇ ਬੁਰੀ ਤਰ੍ਹਾਂ ਦੇ ਨਾਲ ਹਮਲਾ ਕੀਤਾ ਹੈ ਤੇ ਉਹਨਾਂ ਦੀ ਕੁੱਟਮਾਰ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਅਸੀਂ ਛੁਡਾਉਣ ਗਏ ਹਾਂ ਤਾਂ ਮਹਿਲਾ ਦੀ ਇੱਜ਼ਤ ਨੂੰ ਵੀ ਹੱਥ ਪਾਇਆ ਗਿਆ ਤੇ ਉਸਦੇ ਕੱਪੜੇ ਪਾੜੇ ਗਏ ਨੇ। ਪੀੜਤ ਮਹਿਲਾ ਦਾ ਕਹਿਣਾ ਹੈ ਕਿ ਉਸਦੇ ਪਤੀ ਤੇ ਭਰਾ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ ਤੇ ਸ਼ਿਕਾਇਤ ਵੀ ਪੁਲਿਸ ਨੂੰ ਦਰਜ ਕਰਵਾਈ ਗਈ ਹੈ। ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਹੈ ਕਿ ਉਹਨਾਂ ਦੇ ਨਜ਼ਦੀਕੀ ਹੀ ਰਹਿੰਦੇ ਦੋ ਭਰਾ, ਜਿਨ੍ਹਾਂ ਨੇ ਉਸਦੇ ਪਤੀ ਤੇ ਭਰਾ ਤੇ ਹਮਲਾ ਕੀਤਾ ਹੈ ਤੇ ਉਹਨਾਂ ਨੂੰ ਸੱਟਾਂ ਮਾਰੀਆਂ ਨੇ। ਤੇ ਇਹ ਵੀ ਦੱਸਿਆ ਗਿਆ ਕਿ ਪਹਿਲਾਂ ਹਮਲਾਵਰਾਂ ਨੇ ਪਤੀ ਤੇ ਭਰਾ ਕੋਲੋਂ ਫੋਨ ਮੰਗਿਆ ਸੀ, ਉਹਨਾਂ ਨੇ ਨਹੀਂ ਦਿੱਤਾ ਤਾਂ ਦੋਵਾਂ ਭਰਾਵਾਂ ਨੇ ਹਮਲਾ ਕਰ ਦਿੱਤਾ ਹੈ। ਇਸੇ ਦਰਮਿਆਨ ਜਦ ਮਹਿਲਾ ਵਿੱਚ ਛੁਡਾਉਣ ਦੇ ਲਈ ਪਹੁੰਚੀ ਹੈ ਤਾਂ ਉਸਦੇ ਵੀ ਕੱਪੜੇ ਪਾੜੇ ਗਏ ਨੇ। ਉਧਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਦੱਸ ਦਈਏ ਕਿ ਥਾਣਾ ਡੀ ਡਿਵੀਜ਼ਨ ਦੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਦੇਰ ਰਾਤ ਕਟੜਾ ਡੁੱਲੋ ਵਿਖੇ ਦੋ ਧਿਰਾਂ ਦਾ ਝਗੜਾ ਹੋ ਜਾਂਦਾ ਹੈ, ਜਿਸ ਦੇ ਚੱਲਦਿਆਂ ਇੱਕ ਧਿਰ ਨੂੰ ਸੱਟਾਂ ਲੱਗੀਆਂ ਨੇ ਤੇ ਦੱਸਿਆ ਵੀ ਗਿਆ ਕਿ ਉਹਨਾਂ ਨੂੰ ਸਿਵਲ ਹਸਪਤਾਲ ਇਲਾਜ ਦੇ ਲਈ ਲਿਆਂਦਾ ਗਿਆ। ਉਧਰ ਇੱਕ ਮਹਿਲਾ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਸ ਦੀ ਇੱਜ਼ਤ ਤੇ ਵੀ ਹੱਥ ਪਾਇਆ ਗਿਆ। ਫਿਲਹਾਲ ਪੁਲਿਸ ਵੱਲੋਂ ਕੇਸ ਦਰਜ ਕਰ ਲਿਆ ਗਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਮ ਆ?
ਮੇਰਾ ਨਾਮ ਭਾਜੀ ਸੁਮਿਤ।
ਕੀ ਗੱਲਬਾਤ ਹੋਈ ਜਿਹੜਾ ਤੁਹਾਡਾ?
ਭਾਜੀ, ਗੱਲਬਾਤ ਇਹ ਹੋਈ, ਮੈਂ ਆਪਣੀ ਭੈਣ ਦੇ ਘਰ ਮੈਂ ਗਿਆ, ਕੋਈ ਕੰਮ ਸੀ ਮੈਨੂੰ, ਮੈਂ ਕੋਈ ਗੱਲ ਕਰਨ ਗਿਆ ਸੀ। ਮੇਰਾ ਜੀਜਾ ਤੇ ਮੇਰੀ ਮਾਸੀ ਦਾ ਮੁੰਡਾ ਬਾਹਰ ਖਲੋਤੇ ਸੀ ਤੇ ਪਤਾ ਨਹੀਂ ਕੀ ਹੋਇਆ ਤੇ ਮੇਰਾ ਮਾਸੀ ਦਾ ਮੁੰਡਾ ਆਣ ਕੇ ਕਹਿਣ ਲੱਗ ਪਿਆ ਕਿ ਤੇਰੇ ਯਾਰਾਂ ਦੋਸਤਾਂ ਨੇ ਮੈਨੂੰ ਕੁੱਟਿਆ, ਫਲਾਣ ਢੀਂਗ। ਤੇ ਮੇਰੀ ਭੈਣ ਜਿੱਲੇ ਛਡਾਣ ਗਈ, ਮੈਂ ਵੀ ਜਿੱਲੇ ਛਡਾਣ ਗਿਆ ਤੇ ਮੈਂ ਉਹਨਾਂ ਨੂੰ ਛਡਾਣ ਚੱਕਰਾਂ ਦੇ ਵਿੱਚ ਉਹਨਾਂ ਨੇ ਮੇਰੀ ਭੈਣ ਨੂੰ ਹੱਥ ਪਾਇਆ। ਇਹਨਾਂ ਦੀ ਯਾਨੀ ਕਿ ਛਡਾਉਂਦੇ ਛਡਾਉਂਦੇ ਕੱਪੜੇ ਕੁੱਪੜੇ ਤੱਕ ਹੋ ਗਿਆ।
ਇਹਦਾ ਫੋਨ ਵੀ ਖੋਹਣ
ਤੇ ਉਤੋਂ ਮੈਂ ਆਪਣੇ ਭਰਾਵਾਂ ਨੂੰ ਫੋਨ ਕਰਦਾ ਪਿਆ ਤੇ ਮੈਨੂੰ ਕਹਿੰਦਾ ਕਿ ਤੂੰ ਆਪਣੇ ਭਰਾ ਜਿਹਨੂੰ ਮਰਜ਼ੀ ਤੂੰ ਫੋਨ ਕਰ ਲੈ, ਤੂੰ ਜਿਹਨੂੰ ਮਰਜ਼ੀ ਸੱਦ ਲੈ।
ਕੱਢ ਕੇ ਗਿਆ ਉਹਨੇ।
ਕਿੰਨੇ ਜਾਣੇ ਸੀਗੇ ਟੋਟਲ?
ਉਹ ਭਾਜੀ ਦੋ ਭਰਾ ਸੀ।
ਉਹ ਦੋ ਭਰਾ ਸੀ।
ਉਹ ਦੋ ਭਰਾ ਸੀ ਭਾਜੀ।
ਹਾਂ।
ਉਹਨਾਂ ਨੇ ਇਹਨਾਂ ਨੂੰ ਬੈਲਟਾਂ ਬੁਲਟਾਂ ਨਾਲ ਕੁੱਟਿਆ, ਮੂੰਹ ਮਾ ਪਾੜਿਆ। ਤੇ ਮੇਰੀ ਮਾਸੀ ਦਾ ਮੁੰਡਾ ਤੇ ਮੇਰਾ ਜੀਜਾ।
ਕਿੰਨੇ ਜਾਣੇ ਫੱਟੜ ਹੋਏ ਇੱਥੇ? ਕਿੱਥੇ ਕਿੱਥੇ ਲੱਗੀ ਸੱਟ?
ਉਹਨਾਂ ਦੇ ਸਿਰ ਤੇ ਸਾਰੀ ਲੱਗੀ, ਜੀਜਾ ਮੇਰੇ ਤੇ ਮੇਰੀ ਮਾਸੀ ਦੇ ਮੁੰਡੇ ਦੇ ਮੂੰਹ ਤੇ ਲੱਗੀ। ਉੱਤੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹਨਾਂ ਦਾ ਫੋਨ ਦੇ ਦਿਓ ਵਾਪਸ। ਉਹ ਕਹਿੰਦੇ ਨਹੀਂ, ਅਸੀਂ ਫੋਨ ਨਹੀਂ ਦੇਣਾ, ਤੁਸੀਂ ਜਾਓ ਜੋ ਮਰਜ਼ੀ ਕਰ ਲਓ।
ਝਗੜੇ ਦਾ ਕਾਰਨ ਕੀ ਰਿਹਾ ਜੀ?
ਭਾਜੀ, ਝਗੜੇ ਦਾ ਕਾਰਨ ਉਹ ਕਹਿੰਦੇ ਕਿ ਇਹਨਾਂ ਨੇ ਫੋਨ ਫੋਨ ਮੰਗਿਆ ਸੀ, ਉਹਨਾਂ ਨੇ ਖਾਧੀ ਪੀਤੀ, ਇਹਨਾਂ ਨੇ ਫੋਨ ਮੰਗਿਆ ਸੀ, ਉਹਨਾਂ ਨੇ ਨਹੀਂ ਦਿੱਤਾ, ਉਹਨਾਂ ਗਾਲ ਕੱਢੀ, ਇਹਨਾਂ ਨੇ ਵੀ ਗਾਲ ਕੱਢੀ ਤੇ ਉਹਨਾਂ ਨੇ ਇਹਨਾਂ ਨੂੰ ਕੁੱਟਮਾਰ ਕਰ ਛੱਡੀ।
ਕੋਈ ਪੁਰਾਣੀ ਰੰਜਿਸ਼ ਤੇ
ਨਹੀਂ? ਕੋਈ ਪੁਰਾਣੀ ਰੰਜਿਸ਼ ਨਹੀਂ।
ਸਰ, ਮੇਰਾ ਨਾਮ ਅਨੂ ਹੈ।
ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ?
ਗੱਲ ਇਹ ਹੋਈ ਆ, ਮੇਰੇ ਹਸਬੈਂਡ ਤੇ ਮੇਰਾ ਮਾਸੀ ਦਾ ਮੁੰਡਾ ਬਾਜ਼ਾਰ ਜਾ ਰਹੇ ਸੀ। ਇਹ ਜਾਂਦੇ ਜਾਂਦੇ ਇਹਨਾਂ ਦੀ ਆਪਸ 'ਚ ਕੋਈ ਲੜਾਈ ਹੋ ਪਈ ਆ, ਕੋਈ ਗੱਲ ਤੋਂ ਹੀ ਹੋਈ ਆ, ਉਸ ਚੀਜ਼ ਦਾ ਸਾਨੂੰ ਨਹੀਂ ਪਤਾ ਹੈਗਾ। ਤੇ ਵਿੱਕੀ ਨੇ ਤੇ ਸ਼ਿਵਮ ਨੇ ਮੇਰੇ ਹਸਬੈਂਡ ਦੇ ਤੇ ਮੇਰੀ ਮਾਸੀ ਦੇ ਮੁੰਡੇ ਦੇ ਸੱਟਾਂ ਲਾਈਆਂ, ਇਹਨਾਂ ਨੇ ਬੈਲਟਾਂ ਨਾਲ ਕੁੱਟਿਆ। ਸਾਨੂੰ ਨਹੀਂ ਪਤਾ ਇਹਨਾਂ ਕੋਲ ਹੋਰ ਕੀ ਕੀ ਚੀਜ਼ ਹੈਗੀਆਂ ਸੀ। ਇਹਨਾਂ ਨੇ ਉਹ ਮਾਰਿਆ, ਜਿਹੜਾ ਸਾਹਿਲ ਆ ਉਹਦੇ ਚੱਕਰ ਬੜੇ ਆ ਰਹੇ, ਸਿਰ 'ਚ ਸੱਟ ਲੱਗੀ ਹੋਈ ਆ ਤੇ ਮੇਰੇ ਹਸਬੈਂਡ ਦੇ ਕੰਨ ਦੇ ਪਿੱਛੇ ਲੱਗੀਆਂ ਹੋਈਆਂ, ਉਹਦੇ ਵੀ ਜ਼ਿਆਦਾ ਲੱਗੇ। ਤੇ ਉਹ ਸਿਵਲ ਹਸਪੀਟਲ, ਵਿੱਕੀ ਤੇ ਸ਼ਿਵਮ ਉੱਡ ਉੱਡ ਕੇ ਆਣ ਡੇ ਉਹਨੇ ਮੇਰੇ ਵਿੱਕੀ ਤੇ ਸ਼ਿਵਮ ਦੋਨੇ ਸਕੇ ਭਰਾ ਹੈਗੇ ਆ, ਇਹ ਗਲੀ ਕਸਤੂਰੀਆਂ 'ਚ ਰਹਿੰਦੇ ਆ।
ਵਿੱਕੀ ਤੇ ਸ਼ਿਵਮ?
ਇਹਨਾਂ ਨੇ, ਮੈਂ ਜਦੋਂ ਆਪਣੇ ਛੋਟੇ ਭਰਾ ਨੂੰ ਬਚਾਉਣ ਲਈ ਗਈ, ਇਹਨਾਂ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ, ਮੇਰੇ ਕੱਪੜੇ ਫੜੇ ਆ, ਕਿਉਂ ਮੈਂ ਚੁੰਨੀ ਤੋਂ ਬਗੈਰ ਗਈ ਸੀ ਭਾਜੀ। ਇਹਨਾਂ ਨੇ ਮੇਰੀ ਉਹ ਕਮੀਜ਼ ਨੂੰ ਫੜਿਆ, ਮੇਰੀ ਕਮੀਜ਼ ਪਾਟੀ ਵੀ ਹੋਈ ਹੈ। ਮੈਂ ਇਸ ਤਰ੍ਹਾਂ ਹੀ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੇ ਦਾ ਕੱਢ ਕੇ ਦੇ ਦਿੱਤੀ ਆ, ਉਹ ਕਹਿੰਦੇ ਬਣਦੀ ਕਾਰਵਾਈ ਅਸੀਂ ਕਰਾਂਗੇ।
ਪ੍ਰਸ਼ਾਸਨ ਕੋਲ ਆਏ ਮੰਗ ਕੀ ਕਰਦੇ? ਠੀਕ ਹੈ।